ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤ ਨੂੰ ਬੇਨਤੀ ਹੈ, ਇਸ ਵਕਤ ਅਸੀਂ ਸਮਾਣਾ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਭਾਈ ਗੁਰਜੀਤ ਸਿੰਘ ਜੀ ਖਾਲਸਾ ਸਾਬਕਾ ਫੌਜੀਆਂ ਵੱਲੋਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਬੇਅਦਬੀਆਂ ਦੇ ਵਿਰੁੱਧ ਸਖਤ ਸਜ਼ਾ ਦਾ ਕਾਨੂੰਨ ਬਣਾਉਣ ਦੇ ਲਈ ਮੋਰਚਾ ਲਾਇਆ ਗਿਆ ਹੈ। ਚਾਰ ਸੌ ਫੁੱਟ ਟਾਵਰ ਦੇ ਉੱਪਰ ਉਹ ਚੜ੍ਹੇ ਹੋਏ ਆ, ਸਾਢੇ ਤਿੰਨ ਸੌ ਫੁੱਟ ਦੀ ਹਾਈਟ ਤੇ ਉਹ ਬੈਠੇ ਹੈ ਤੇ ਇਸ ਸੰਬੰਧ ਦੇ ਵਿੱਚ ਗਿਆਰਾਂ ਜਨਵਰੀ ਨੂੰ ਇੱਕ ਵੱਡਾ ਕੌਮੀ ਇਕੱਠ ਰੱਖਿਆ ਗਿਆ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਉੱਥੇ ਪਹੁੰਚਣਾ ਹੈ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਪਣੀ ਹਾਜ਼ਰੀ ਲਵਾਉਣੀ ਹੈ, ਤਾਂ ਕਿ ਇਹ ਮੈਸੇਜ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਕਿ ਗਿਆਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਇੱਥੇ ਵੱਡਾ ਇਕੱਠ ਹੋ ਕੇ ਸੁੱਤੀਆਂ ਹੋਈਆਂ ਸਰਕਾਰਾਂ ਨੂੰ ਜਗਾਇਆ ਜਾ ਸਕੇ। ਤੇ ਭਾਈ ਸਾਹਿਬ ਦੀ ਵੀ ਚੜ੍ਹਦੀ ਕਲਾ ਦੀ ਆਪਾਂ ਹਰ ਰੋਜ਼ ਅਰਦਾਸ ਕਰਨੀ ਹੈ ਕਿ ਉਹਨਾਂ ਨੂੰ ਪਰਪੱਕਤਾ ਬਖਸ਼ੇ, ਜੀਵਨ ਦੇ ਵਿੱਚ ਅਡੋਲਤਾ ਬਖਸ਼ੇ, ਉਹ ਆਪਣੇ ਸੰਘਰਸ਼ ਦੇ ਲਈ ਕਾਮਯਾਬ ਰਹਿਣ ਤੇ ਆਪਾਂ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇ ਕੇ ਸਰਕਾਰਾਂ ਨੂੰ ਮਜਬੂਰ ਕਰਨਾ ਹੈ ਕਿ ਇਹ ਕਾਨੂੰਨ ਬਣ ਸਕੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਅੱਗੇ ਉੱਥੇ ਤੁਹਾਨੂੰ ਇਹ ਟਾਵਰ ਦੇ ਜਿੱਥੇ ਭਾਈ ਸਾਹਿਬ ਬੈਠੇ ਦਰਸ਼ਨ ਕਰਾਉਣੇ ਉਹਨਾਂ ਦੇ ਤੇ ਨਾਲ ਦੇ ਸਿੰਘਾਂ ਨਾਲ ਤੁਹਾਡੀ ਗੱਲਬਾਤ ਕਰਾਉਣੀ ਹੈ। ਆਓ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹਿਰ ਸਮਾਣਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਆਪਣਾ ਇੱਕ ਸਾਬਕਾ ਫੌਜੀ ਵੀਰ ਗੁਰੂ ਗ੍ਰੰਥ ਸਾਹਿਬ ਦੀਆਂ ਜੋ ਬੇਅਦਬੀਆਂ ਹੋ ਰਹੀਆਂ ਨੇ, ਉਸ ਦੇ ਲਈ ਪੱਕਾ ਕਾਨੂੰਨ ਬਣਾਉਣ ਦੇ ਲਈ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਟਾਵਰ ਦੇ ਉੱਪਰ ਚੜ੍ਹੇ ਹੋਏ ਨੇ। ਇਹਨਾਂ ਦੀ ਮੁੱਖ ਮੰਗ ਇਹ ਹੈ ਕਿ ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤਾਂ ਉਹਦੇ ਵਿੱਚ ਕੀ ਹੈ, ਦੋ ਸੌ ਪਚਾਨਵੇਂ ਦੇ ਤਹਿਤ ਕੀ ਸਜ਼ਾ ਹੁੰਦੀ ਹੈ? ਤਿੰਨ ਸਾਲ ਦੀ ਸਜ਼ਾ ਹੈਗੀ ਵੱਧ ਤੋਂ ਵੱਧ, ਜੇਕਰ ਉਹ ਪ੍ਰੂਫ ਕਰ ਸਕੀਏ, ਤੇ ਨਹੀਂ ਉਹਦੇ ਵਿੱਚ ਉਸ ਤੁਰੰਤ ਜ਼ਮਾਨਤ ਮਿਲ ਜਾਂਦੀ ਹੈ। ਪੰਜਾਬ ਦੇ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਬੇਅਦਬੀਆਂ ਹੋ ਰਹੀਆਂ ਨੇ ਤੇ ਇਸ ਦੇ ਲਈ ਕਾਨੂੰਨ ਬਣਾਉਣ ਦੇ ਲਈ ਉਹ ਆਪਣੀ ਜਾਨ ਨੂੰ ਕੌਮ ਦੇ ਲੇਖੇ ਲਾਉਣ ਦੇ ਲਈ ਟਾਵਰ ਦੇ ਉੱਪਰ ਚੜ੍ਹੇ ਹੋਏ ਆ। ਇਹ ਟਾਵਰ ਜਿਹੜਾ ਚਾਰ ਸੌ ਫੁੱਟ ਉੱਚਾ ਹੈ, ਉਹ ਸਾਢੇ ਤਿੰਨ ਸੌ ਫੁੱਟ ਹਾਈਟ ਦੇ ਉੱਤੇ ਇਸ ਵਕਤ ਉਹ ਬੈਠੇ ਹੋਏ ਆ ਤੇ ਗੁਰੂ ਕੀਆਂ ਫੌਜਾਂ ਉਹਨਾਂ ਦਾ ਸਾਥ ਦੇਣ ਦੇ ਲਈ ਪਹੁੰਚੀਆਂ ਹੋਈਆਂ ਨੇ। ਪਿੰਡ ਮਾਹੀ ਨੰਗਲ, ਜ਼ਿਲ੍ਹਾ ਬਠਿੰਡਾ ਦੀ ਸੰਗਤ ਅੱਜ ਇੱਥੇ ਆਈ ਹੋਈ ਹੈ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ। ਗਿਆਰਾਂ ਜਨਵਰੀ ਨੂੰ ਇੱਥੇ ਕੌਮ ਕੌਮ ਦਾ ਇੱਕ ਵੱਡਾ ਇਕੱਠ ਰੱਖਿਆ ਜਾ ਰਿਹਾ ਹੈ, ਸਰਕਾਰਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ ਕਿ ਜਲਦੀ ਤੋਂ ਜਲਦੀ ਇਹ ਕਾਨੂੰਨ ਬਣ ਸਕੇ। ਇਹ ਕਾਨੂੰਨ ਸੈਂਟਰ ਗੌਰਮੈਂਟ ਨੇ ਬਣਾਉਣਾ ਹੈ, ਜੋ ਕਿ ਪੰਜਾਬ ਦੇ ਵਿੱਚ ਦੋ ਵਾਰ ਪਾਸ ਪਾਸ ਹੋ ਚੁੱਕਿਆ ਹੈ।
ਪਹਿਲਾਂ ਬਾਦਲ ਸਰਕਾਰ ਵੇਲੇ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਤੇ ਕੈਪਟਨ ਸਰਕਾਰ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਕਾਨੂੰਨ ਵਿਧਾਨ ਸਭਾ ਦੇ ਵਿੱਚ ਸਰਬਸੰਮਤੀ ਨਾਲ ਪਾਸ ਹੋ ਚੁੱਕਿਆ ਸੀਗਾ, ਪਰ ਸੈਂਟਰ ਦੇ ਵਿੱਚ ਇਹ ਕਾਨੂੰਨ ਦਾ ਰੂਪ ਧਾਰਨ ਨਹੀਂ ਕੀਤਾ। ਤੇ ਇਸ ਕਰਕੇ ਇਹ ਸਿੰਘ ਦੀ, ਸਾਬਕਾ ਫੌਜੀ ਦੀ ਇਹੀ ਮੰਗ ਹੈ ਕਿ ਇਸ ਨੂੰ ਕਾਨੂੰਨ ਨੂੰ ਅਮਲੀ ਜਾਮਾ ਪਹਿਨਾਇਆ ਜਾਵੇ। ਜੇਕਰ ਕੋਈ ਬੇਅਦਬੀ ਕਰਦਾ ਹੈ, ਘੱਟੋ ਘੱਟ ਉਸ ਨੂੰ ਵੀਹ ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਕਿ ਜੋ ਧਰਮ ਗ੍ਰੰਥਾਂ ਦੀ ਬੇਅਦਬੀ ਨੂੰ ਰੋਕਿਆ ਜਾ ਸਕੇ। ਇਸ ਕਰਕੇ ਜੋ ਇਸ ਮੌਕੇ ਤੇ ਹਾਜ਼ਰ ਜਥੇਬੰਦੀਆਂ ਬੈਠੀਆਂ ਨੇ, ਉਸ ਦੇ ਵਿੱਚ ਕੁਝ ਆਗੂ ਸਾਡੇ ਵੀਰਾਂ ਨਾਲ ਗੱਲਬਾਤ ਕਰਦੇ ਆਂ ਤੇ ਆਓ ਮਿਲਦੇ ਆਂ। ਧੰਨਵਾਦ। ਸਾਡੇ ਨਾਲ ਮੋਰਚੇ ਦੇ ਵਿੱਚ ਭਾਈ ਰਜਿੰਦਰ ਸਿੰਘ ਜੀ ਫਤਿਹਗੜ੍ਹ ਛੰਨਾ ਤੋਂ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆਂ। ਕਿੰਨੇ ਦਿਨ ਹੋ ਗਏ ਭਾਈ ਸਾਹਿਬ ਨੂੰ ਟਾਵਰ ਉੱਪਰ ਚੜ੍ਹੇ ਹੋਏ ਨੂੰ ਤੇ ਇਹਨਾਂ ਦੀਆਂ ਮੁੱਖ ਮੰਗਾਂ ਕੀ ਨੇ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਇਹ ਭਾਈ ਸਾਹਿਬ ਜੀ ਕਿੰਨੇ ਦਿਨਾਂ ਤੋਂ ਇਹ ਟਾਵਰ ਉੱਪਰ ਚੜ੍ਹੇ ਹੋਏ ਹੈ?
ਇਹਨਾਂ ਨੂੰ ਅੱਜ ਤਕਰੀਬਨ ਜੀ ਬਾਰਾਂ ਅਕਤੂਬਰ ਤੋਂ ਚੜ੍ਹੇ ਹੋਏ ਨੇ, ਅੱਜ ਤਕਰੀਬਨ ਸੱਤਰ ਦਿਨ ਹੋ ਗਏ ਜੀ।
ਅੱਛਾ ਜੀ।
ਸੱਤਰ ਦਿਨ ਹੋ ਗਏ ਉੱਤੇ ਇਹਨਾਂ ਨੂੰ ਚੜ੍ਹਿਆਂ ਨੂੰ। ਤੇ ਮੰਗ ਇਹਨਾਂ ਦੀ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਦੋ ਹਜ਼ਾਰ ਪੰਦਰਾਂ ਤੋਂ ਅਪਮਾਨ ਹੋ ਰਿਹਾ ਹੈ, ਬਰਗਾੜੀ ਤੋਂ ਸ਼ੁਰੂ ਹੋਇਆ ਸੀ, ਉਹ ਲਗਾਤਾਰ ਜਾਰੀ ਹੈ। ਹੁਣ ਤੱਕ ਤਕਰੀਬਨ ਗਿਣਤੀ ਉਹ ਨਹੀਂ ਹੈਗੀ, ਚਾਰ ਪੰਜ ਸੌ ਵਾਰ ਕਹਿ ਦਿੰਦੇ ਆਪਾਂ ਵੀ ਹੋ ਗਿਆ ਅਪਮਾਨ। ਪਰ ਦੁੱਖ ਇਸ ਗੱਲ ਦਾ ਵੀ ਉਹਦੇ ਲਈ ਕਿਸੇ ਨੇ ਕੋਈ ਆਵਾਜ਼ ਨਹੀਂ ਉਠਾਈ ਵੀ ਉਹਦੇ ਲਈ ਕੋਈ, ਜਦੋਂ ਕਿ ਅਸੀਂ ਸਾਰੀਆਂ ਕਾਨੂੰਨੀ ਸਹਾਇਤਾ ਲੈਂਦੇ ਹਾਂ, ਸਿੱਖ ਸਾਰੀ ਕੌਮ ਸਿੱਖ ਜਿਹੜੀ ਕਾਨੂੰਨ ਨੂੰ ਵਰਤਦੀ ਹੈ, ਤਾਂ ਸਾਡੇ ਗੁਰੂ ਸਾਹਿਬ ਲਈ ਵੀ ਕਾਨੂੰਨ ਚਾਹੀਦਾ ਸੀ। ਉਹ ਕਾਨੂੰਨ ਅੱਜ ਤੱਕ ਕਿਸੇ ਨੇ ਜਿਹੜੀ ਬਣਾਇਆ ਨਹੀਂ, ਤਾਂ ਕਰਕੇ ਜਿਹੜੀਆਂ ਬੇਅਦਬੀਆਂ ਹੋਣ ਉਹ ਬੰਦ ਨਹੀਂ ਹੋਈਆਂ। ਕਿਉਂਕਿ ਜੇ ਦੋ ਸੌ ਪਚਾਨਵੇਂ ਤਿੰਨ ਸਾਲ ਦੀ ਕੈਦ ਹੈ ਤੇ ਦੋ ਚਾਰ ਦਿਨਾਂ ਬਾਅਦ ਜ਼ਮਾਨਤ ਹੋ ਜਾਂਦੀ ਹੈ, ਉਲਟਾ ਫਿਰ ਦੋਸ਼ੀਆਂ ਨੂੰ ਦੋਸ਼ੀਆਂ ਨੂੰ ਸਰਕਾਰ ਸਿਕਿਉਰਿਟੀ ਦੇ ਦਿੰਦੀ ਹੈ। ਪੰਦਰਾਂ ਪੰਦਰਾਂ ਗਨਮੈਨ ਨੇ ਅੱਜ ਬਰਗਾੜੀ ਵਾਲੇ ਜਿਹੜੇ ਦੋਸ਼ੀ ਨੇ, ਉਹਨਾਂ ਲਈ ਪੰਦਰਾਂ ਪੰਦਰਾਂ ਗਨਮੈਨ ਜਿਪਸੀਆਂ ਉਹਨਾਂ ਦੇ ਅੱਗੇ ਚੱਲਦੀਆਂ ਨੇ ਸਾਡੇ ਟੈਕਸ ਚੋਂ, ਸਿੱਖ ਕੌਮ ਦੇ ਚੋਂ, ਕਿਉਂਕਿ ਪੰਜਾਬ 'ਚ ਸਿੱਖ ਕੌਮ ਵੱਡੀ ਗਿਣਤੀ 'ਚ ਵੱਸਦੀ ਹੈ। ਤੇ ਤਾਂ ਕਰਕੇ ਇਹਨਾਂ ਨੇ ਫਿਰ ਜਦੋਂ ਨਾ ਹੋਇਆ, ਜਦੋਂ ਜਲੰਧਰ ਦੇ ਨੇੜੇ ਇੱਕ ਘਟਨਾ ਵਾਪਰੀ ਵੀ ਇੱਕ ਦੋਸ਼ੀ ਨੇ ਪਿਸ਼ਾਬ ਕੀਤਾ ਗੁਰੂ ਸਾਹਿਬ ਦੇ ਅੱਗੇ ਜਾ ਕੇ, ਤਾਂ ਉੱਥੋਂ ਇਹਨਾਂ ਦਾ ਹਿਰਦਾ ਪੂਰਾ ਬਲੂੰਦਰਿਆ ਗਿਆ।
ਵਾਹਿਗੁਰੂ।
ਤਾਂ ਇਹਨਾਂ ਨੇ ਇਹ ਫੈਸਲਾ ਕੀਤਾ ਵੀ ਮੈਂ, ਫੌਜੀ ਸਾਹਿਬ ਨੇ ਵੀ ਮੈਂ ਇਹ ਕੰਮ ਕਰਨਾ ਵੀ ਕਾਨੂੰਨ ਬਣਾਉਣ ਲਈ ਮੈਂ ਮੋਰਚਾ ਲਾਉਣਾ ਹੈ, ਵੀ ਕੌਮ ਨੂੰ ਜਗਾਵਾਂਗੇ। ਉਹ ਤਾਂ ਪਤਾ ਹੀ ਹੈ ਵੀ ਸਰਕਾਰ ਕਿਸੇ ਦੇ ਮੋਰਚਾ ਲਾਏ ਤੇ ਇੱਕ ਬੰਦੇ ਤੇ ਨਹੀਂ ਜਾਗਦੀ, ਜੇ ਸਿੱਖ ਉੱਠਣਗੇ ਤਾਂ ਕਾਨੂੰਨ ਬਣੂਗਾ। ਇਸ ਮੰਗ ਨੂੰ ਲੈ ਕੇ ਨੇ ਸਿੱਖ ਕੌਮ ਨੂੰ ਜਗਾਉਣ ਲਈ, ਸੁੱਤੀ ਪਈ ਕੌਮ ਨੂੰ ਜਗਾਉਣ ਲਈ ਕੋਸ਼ਿਸ਼ ਕੀਤੀ ਸੀ। ਪਰ ਅੱਜ ਦੋ ਮਹੀਨੇ ਹੋ ਗਏ, ਸੱਤਰ ਦਿਨ ਹੋ ਗਏ, ਦੋ ਮਹੀਨਾ ਤੋਂ ਉੱਤੇ ਸਮਾਂ ਲੰਘ ਗਿਆ, ਤੀਜਾ ਮਹੀਨਾ ਚੱਲ ਰਿਹਾ ਹੈ, ਪਰ ਕੌਮ ਅਜੇ ਤੱਕ ਜਾਗੀ ਨਹੀਂ। ਇੱਥੇ ਪੰਜ ਸੱਤ ਸੌ ਤੋਂ ਵੱਧ ਕਦੇ ਇਕੱਠ ਨਹੀਂ ਹੋਇਆ ਦੋ ਮਹੀਨਿਆਂ 'ਚ। ਸੱਦਦੇ ਹਾਂ ਅਸੀਂ ਹਫ਼ਤੇ ਬਾਅਦ, ਹੁਣ ਵੀ ਬਾਈ ਤਰੀਕ ਨੂੰ ਇਕੱਠ ਹੈ। ਤੇ ਬਾਈ ਤੋਂ ਬਾਅਦ ਹੁਣ ਕਈ ਜਥੇਬੰਦੀਆਂ ਦੀ ਰਾਏ ਤੇ ਅਸੀਂ ਨੇ, ਪੰਥਕ ਆਪਣੇ ਆਗੂਆਂ ਦੀ ਰਾਏ ਤੇ ਅਸੀਂ ਨੇ ਗਿਆਰਾਂ ਜਨਵਰੀ ਦਾ ਵੱਡਾ ਇਕੱਠ ਰੱਖਿਆ ਵੀ ਸੁਨੇਹੇ ਲਾ ਕੇ। ਹੁਣ ਅਸੀਂ ਕੋਸ਼ਿਸ਼ ਕੀਤੀ ਹੈ ਵੀ ਦੇਖੋ, ਪਤਾ ਤਾਂ ਲੱਗ ਗਿਆ ਸੋਸ਼ਲ ਮੀਡੀਆ ਰਾਹੀਂ ਸਭ ਨੂੰ, ਤੁਸੀਂ ਵੀ ਸੋਸ਼ਲ ਮੀਡੀਆ ਤੋਂ ਸੁਣ ਕੇ ਆਏ ਹੋ, ਪਰ ਜਿਹੜੇ ਸਾਡੇ ਆਗੂ ਨੇ, ਸਿੱਖ ਜਥੇਬੰਦੀਆਂ ਨੇ, ਧਾਰਮਿਕ ਸੰਸਥਾਵਾਂ ਨੇ, ਧਾਰਮਿਕ ਜਿੰਨੀਆਂ ਵੀ ਰਾਗੀ, ਢਾਡੀ, ਗ੍ਰੰਥੀ, ਪ੍ਰਚਾਰਕ, ਸੰਤ ਬਾਬੇ ਸਾਡੀ ਕੌਮ ਦੇ ਜਥੇਬੰਦੀਆਂ ਦੇ ਆਗੂ, ਅਕਾਲੀ ਦਲਾਂ ਦੇ ਪੋਲੀਟੀਕਲ ਜਿਹੜੀਆਂ ਸਾਡੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਦੇ ਆਗੂ, ਸਾਡੀਆਂ ਰਾਜਸੀ ਪਾਰਟੀਆਂ, ਕਿਸੇ ਨੇ ਵੀ ਅਜੇ ਤੱਕ ਇਹਦੇ ਲਈ ਸਪੋਰਟ ਨਹੀਂ ਕੀਤੀ, ਨਾ ਉਹਦੇ ਲਈ ਆਵਾਜ਼ ਉਠਾਈ ਹੈ ਕਿਸੇ ਨੇ, ਕਿਉਂਕਿ ਸਿੱਖ ਨਹੀਂ ਆਏ।
ਹਾਂਜੀ।
ਪਰ ਇਹ ਕਾਨੂੰਨ ਬਣ ਸਕਦਾ ਜੇ ਸਿੱਖ ਕੌਮ ਉੱਠੂਗੀ, ਵੱਡੀ ਗਿਣਤੀ 'ਚ ਬਾਹਰ ਨਿਕਲੂਗੀ। ਜਿਹੜਾ ਇਹ ਕਾਨੂੰਨ ਹੈ, ਇਹ ਮੋਦੀ ਦੀ, ਅਮਿਤ ਸ਼ਾਹ ਜਿਹੜਾ ਗ੍ਰਹਿ ਮੰਤਰੀ ਆ, ਰਾਸ਼ਟਰਪਤੀ ਦੇ ਸਾਈਨਾਂ ਲਈ ਪਿਆ, ਵੀਹ ਸਾਲ ਦੀ ਕੈਦ ਲਈ ਪੰਜਾਬ ਸਰਕਾਰ ਤੋਂ ਭੇਜਿਆ ਹੋਇਆ। ਪਰ ਇਹ ਪਾਸ ਸਿਰਫ ਹੋ ਸਕਦਾ ਹੈ ਜੇ ਸਿੱਖ ਉੱਠਣਗੇ। ਭਾਵੇਂ ਫੌਜੀ ਸਾਹਿਬ ਵਰਗੇ ਪੰਜਾਹ ਬੰਦੇ ਸ਼ਹੀਦ ਹੋ ਜਾਣ, ਸਰਕਾਰ ਦੀ ਸਿਹਤ ਤੇ ਕੋਈ ਅਸਰ ਨਹੀਂ। ਜੇ ਸਿੱਖ ਉੱਠਣਗੇ ਤਾਂ ਮੇਰਾ ਖਿਆਲ ਹੈ ਵੀ ਤੁਰੰਤ ਭਾਵੇਂ ਦਸ ਦਿਨਾਂ 'ਚ ਕਾਨੂੰਨ ਆ, ਪੰਜ ਦਿਨਾਂ 'ਚ ਬਣਵਾ ਲੈਣਾ। ਇਸ ਲਈ ਫੌਜੀ ਸਾਹਿਬ ਨੇ ਅੱਜ ਦੇਖੋ ਪੋਹ ਦਾ ਮਹੀਨਾ ਹੈ, ਸਾਹਿਬਜ਼ਾਦਿਆਂ ਦਾ ਦਿਨ ਦਿਹਾੜੇ ਸ਼ੁਰੂ ਹੋ ਗਏ। ਅੱਜ ਬਾਈ ਤਰੀਕ ਨੂੰ ਸਾਹਿਬ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ, ਫਿਰ ਪੱਚੀ, ਛੱਬੀ, ਸਤਾਈ ਦਾ ਸ੍ਰੀ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦਾ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਗੁਰੂ ਸਾਹਿਬ ਨੇ ਉਹ ਸਾਹਿਬਜ਼ਾਦਿਆਂ ਨੂੰ ਵਾਰ ਕੇ, ਸਾਰਾ ਸਰਬੰਸ ਵਾਰ ਕੇ ਕੌਮ ਲਈ ਇੱਕੋ ਹੁਕਮ ਕੀਤਾ ਸੀ, ਸਿਰਫ ਇੱਕ ਹੁਕਮ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗ੍ਰੰਥ।
ਪਰ ਅੱਜ ਦੁੱਖ ਸਾਡੇ ਸਿੱਖਾਂ ਨੇ, ਬਹਾਦਰਾਂ ਨੇ ਸਾਡੇ ਤੱਕ ਅੱਜ ਤੱਕ ਸੁਰੱਖਿਅਤ ਸਾਰਾ ਕੁਝ ਪਹੁੰਚਾਤਾ ਸੀ ਕੁਰਬਾਨੀਆਂ ਕਰਕੇ। ਪਰ ਅੱਜ ਅਸੀਂ ਜਦੋਂ ਰਾਮ ਸੁੱਖ ਰਾਮ ਦੀ ਜ਼ਿੰਦਗੀ 'ਚ ਕੌਮ ਬਤੀਤ ਕਰ ਰਹੀ ਹੈ, ਤਾਂ ਅੱਜ ਸਾਡੇ ਗੁਰੂ ਦਾ ਅਪਮਾਨ ਦੇਖੋ ਪੰਜ ਸੌ ਵਾਰ ਹੋ ਗਿਆ। ਹੁਣ ਦੱਸੋ ਵੀ ਜਿਹੜੇ ਨੂੰ ਸਾਨੂੰ ਇੱਕੋ ਹੁਕਮ ਕੀਤਾ ਵੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਦੂਜੇ ਪਾਸੇ ਇੱਕ ਗੁਰੂ ਦਾ ਹੁਕਮ ਹੈ ਵੀ ਗੁਰ ਕੀ ਨਿੰਦਾ ਸੁਣੇ ਨਾ ਕਾਨ, ਸੀਸ ਭੇਟ ਕਰ ਦੀਜੈ ਕਿਰਪਾਨ। ਜੇ ਕਹਿੰਦਾ ਵੀ ਕੋਈ ਨਿੰਦਾ ਕਰੇ ਤਾਂ ਉਹਦੇ ਜਾਂ ਆਪ ਹੋ ਜਾਓ ਜਾਂ ਇੱਕ ਪਾਸੇ ਕਰ ਦੋ, ਸਾਡੇ ਗੁਰੂ ਦਾ ਹੁਕਮ ਹੈ। ਸਾਡਾ ਇਤਿਹਾਸ ਉਹ ਵਰਤਾ ਕੇ ਗਏ ਨੇ ਸਾਰਾ। ਤੇ ਪਰ ਅੱਜ ਸਿੱਖ ਆਪਣੀਆਂ ਅੱਖਾਂ ਦੇ ਸਾਹਮਣੇ ਨਿੰਦਿਆ ਨਹੀਂ, ਅੱਜ ਅਪਮਾਨ ਦੇਖ ਰਹੇ ਨੇ। ਕਿਤੇ ਦੇਖਦੇ ਨੇ ਵੀ ਨਰੋਧ ਚ ਪਾ ਕੇ ਗੁਰਬਾਣੀ ਸਿੱਟਤੀ, ਫੇਰ ਵੀ ਸਾਡੇ ਸਿੱਖਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ, ਗਲੀਆਂ ਨਾਲੀਆਂ 'ਚ ਦਾ ਨਹੀਂ ਅਸਰ ਹੋਇਆ। ਤਾਂ ਇਹ ਇਹ ਦੁੱਖ ਨੂੰ ਲੈ ਕੇ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਖਾਲਸਾ ਸੱਤਰ ਦਿਨਾਂ ਤੋਂ ਬੈਠਾ ਹੈ। ਤੋ ਸੰਗਤ ਨੂੰ ਸਾਡੀ ਅਪੀਲ ਹੈ ਵੀ ਬਾਈ ਤਰੀਕ ਨੂੰ ਵੀ ਆਇਓ, ਬਾਈ ਤੋਂ ਬਾਅਦ ਅਸੀਂ ਫਿਰ ਗਿਆਰਾਂ ਜਨਵਰੀ ਦਾ ਇੱਥੇ ਵੱਡਾ ਇਕੱਠ ਰੱਖਿਆ ਗਿਆ ਹੈ।
ਗਿਆਰਾਂ।
ਜਿਹੜੇ ਐਤਕੀ ਨਹੀਂ ਆ ਸਕਦੇ ਤਾਂ ਗਿਆਰਾਂ ਜਨਵਰੀ ਨੂੰ ਤਾਂ ਜ਼ਰੂਰ ਆਇਓ, ਜੇ ਤੁਸੀਂ ਸੱਚੇ ਦਿਲੋਂ ਗੁਰੂ ਦਾ ਹੁਕਮ ਮੰਨਦੇ ਹੋ।
ਗੁਰੂ ਨੂੰ ਪਿਆਰ ਕਰਦੇ ਹੋ, ਜੇ ਤੁਸੀਂ ਸ਼ਬਦ ਗੁਰੂ ਦੇ ਸੱਚੇ ਉਪਾਸਕ ਹੋ, ਤਾਂ ਗਿਆਰਾਂ ਜਨਵਰੀ ਨੂੰ ਜਾਂ ਬਾਈ ਜਨਵਰੀ, ਜਦੋਂ ਵੀ ਤੁਹਾਨੂੰ ਟਾਈਮ ਮਿਲੇ ਇੱਥੇ, ਜਿਵੇਂ ਅੱਜ ਤੁਸੀਂ ਡੱਲੇਵਾਲ ਲਈ ਜਾ ਰਹੇ ਹੋ, ਉਹ ਕਿਉਂਕਿ ਆਪਣੀ ਰੋਜੀ ਰੋਟੀ ਲਈ ਲੜ ਰਹੇ ਨੇ, ਪਰ ਇਹ ਤਾਂ ਉਦੋਂ ਵੀ ਵੱਡਾ ਮਸਲਾ ਹੈ। ਪੰਜਾਬ ਬਸਦਾ ਗੁਰਾਂ ਦੇ ਨਾਂ, ਜੇ ਪੰਜਾਬ ਦੀ ਧਰਤੀ ਤੇ ਗੁਰੂਆਂ ਦਾ ਅਪਮਾਨ ਹੋਊਗਾ, ਇਹ ਦਾਅਵਾ ਹੈ, ਪੰਜਾਬ ਨੂੰ ਬਰਬਾਦ ਹੋਣ ਤੋਂ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਉਹ ਸਾਡੀ ਬਰਬਾਦੀ ਦਾ ਦੌਰ ਸ਼ੁਰੂ ਹੋ ਚੁੱਕਿਆ, ਅਸੀਂ ਚੀਕਾਂ ਮਾਰ ਰਹੇ ਹਾਂ, ਸਾਡੇ ਬੱਚੇ ਬਾਹਰ ਉੱਥੇ ਛਿੱਤਰ ਖਾ ਰਹੇ ਨੇ, ਉਹ ਇੱਧਰ ਭਈਆਂ ਤੋਂ ਛਿੱਤਰ ਖਾ ਰਹੇ ਹਾਂ ਅਸੀਂ। ਇਹ ਸਾਡੇ ਹਾਲਾਤ ਨੇ।